ਹੁੰਦਾ ਕਿਸੇ ਜਗ੍ਹਾ ਤੇ ਆਬਾਦੀ ਹੁੰਦੀ ਹੈ, ਉਸ ਆਬਾਦੀ ਨੂੰ ਸਫ਼ਰ ਦੀ ਸਹੂਲਤ ਦੇਣਾ, ਨਾ ਕਿ ਉਸ ਦੀ ਡਿਵੈਲਪਮੈਂਟ ਕਰਾਉਣਾ। ਜਦੋਂ ਕਿਸੇ ਪਿੰਡ 'ਚ ਪਹਿਲਾਂ ਪਿੰਡ ਦੀ ਆਬਾਦੀ ਵੱਧਦੀ ਹੈ, ਉੱਥੇ ਕਹਿੰਦੇ ਬੇਨਤੀ busstop ਲਿਖ ਕੇ ਲਾਉਂਦੇ ਆ। ਉਸ ਤੋਂ ਬਾਅਦ ਆਬਾਦੀ ਹੋਰ ਵੱਧ ਜਾਂਦੀ ਹੈ, ਉਹ busstand ਵਾਲਿਆਂ ਨੂੰ ਦਿੰਦੇ ਆ ਵੀ ਸਾਡੇ ਇੱਥੇ busstop ਬਣਾਓ। ਜਦੋਂ ਵੱਡਾ ਵੱਡਾ ਹੋ ਜਾਂਦਾ, ਉੱਥੇ busstand ਬਣਾਉਂਦੇ ਆ। ਕਦੇ ਵੀ ਇਹ ਨਹੀਂ ਹੁੰਦਾ ਕਿ ਇਹ ਕਹਿ ਕੇ ਕਿ ਫਲਾਨੀ ਜਗ੍ਹਾ ਦੀ ਡਿਵੈਲਪਮੈਂਟ ਕਰਨੀ ਹੈ, busstand ਨੂੰ ਲਿਜਾ ਕੇ ਉੱਥੇ ਸ਼ਿਫਟ ਕਰ ਦਿਓ। busstand ਦੇ ਦੋ ਹੀ ਮਕਸਦ ਹੁੰਦੇ ਆ। ਇੱਕ ਕਿ ਜਿੱਥੇ ਕਿਤੇ ਸਹੂਲਤ ਹੈ, ਉੱਥੇ ਲੋਕਾਂ ਨੂੰ ਲੈ ਕੇ ਜਾਣਾ ਸਹੂਲਤਾਂ ਦੇ ਨੇੜੇ, ਸੌਖੇ ਲੋਕ ਪਹੁੰਚ ਜਾਣ। ਗਰੀਬ ਬੰਦਾ ਜਿਹੜਾ ਕਾਰਾਂ 'ਚ ਟਰੈਵਲ ਨਹੀਂ ਕਰ ਸਕਦਾ, ਉਹ ਸੌਖਾ ਸਹੂਲਤਾਂ ਤੱਕ ਪਹੁੰਚ ਜੇ। ਦੂਜਾ ਕਾਰਨ ਹੁੰਦਾ ਜਿੱਥੇ ਆਬਾਦੀ ਬਹੁਤ ਜ਼ਿਆਦਾ ਹੈ, ਉਸ ਆਬਾਦੀ ਨੂੰ ਦੂਜੀ ਥਾਂ ਤੇ ਲੈ ਕੇ ਜਾਣਾ। ਆਪਣੇ ਕੇਸ 'ਚ ਦੋਨੋਂ ਹੀ ਚੀਜ਼ਾਂ ਇੱਥੇ ਆ। ਸਾਰੀਆਂ ਸਹੂਲਤਾਂ, ਜਿੰਨੇ ਸਰਕਾਰੀ ਦਫ਼ਤਰ, ਜਿੰਨੇ ਹਸਪਤਾਲ ਬਾਈ ਜੀ ਨੇ ਗਿਣਾਏ ਆ, ਕਾਲਜ, ਸਾਰੀਆਂ ਸਹੂਲਤਾਂ ਇੱਥੇ ਆ। ਨੰਬਰ ਦੋ, ਸ਼ਹਿਰ ਦੀ ਵੱਡੀ ਆਬਾਦੀ ਸਾਰੀ ਇੱਥੇ ਆ। ਜਿਹੜਾ ਇਹਨੂੰ ਇਹ ਕਹਿੰਦੇ ਪਰਸਰਾਮ ਨਗਰ, ਉਹਦੇ ਲਈ ਵੀ ਇਹ busstand ਨੇੜੇ ਪੈਂਦਾ। ਦੂਜਾ ਫਰਦਰ ਉਹਦੇ ਲਈ ਵੀ ਜਿਹੜਾ ਕਲੋਜ਼ੈਸਟ ਹੈ ਉਸ ਬੱਸ ਅੱਡੇ ਦੇ, ਉਹਨੂੰ ਵੀ ਇਹ ਬੱਸ ਅੱਡਾ ਨੇੜੇ ਪੈਂਦਾ। ਸੋ ਦੋਨੋਂ ਹੀ ਮਕਸਦ ਇਹ busstand ਇੱਥੇ ਹੱਲ ਕਰ ਰਿਹਾ। ਜਿਹੜੇ ਨੂੰ ਮੁੱਦਾ ਬਣਾ ਰਹੇ ਆ, ਉਹ ਹੈ ਟ੍ਰੈਫਿਕ ਦਾ ਮੁੱਦਾ ਬਣਾ ਰਹੇ ਆ। ਇਹ ਟ੍ਰੈਫਿਕ ਦਾ ਮੁੱਦਾ ਜਿਹੜਾ, ਉਹ ਤੁਸੀਂ ਵੀ ਪ੍ਰੈਸ 'ਚ ਵਿਚਰਦੇ ਹੋ ਰੋਜ਼, ਤੁਸੀਂ ਦੇਖਿਆ ਹੋਊਗਾ ਜਿਹੜਾ ਕਿਤੇ ਜਾਮ ਲੱਗੇ ਵੀ ਉਹ ਜਿਹੜਾ ਛੋਟਾ ਜਿਹਾ ਕੁਝ ਸੌ ਮੀਟਰ ਦਾ ਦਾਇਰਾ ਜਿੱਥੇ ਜਾਮ ਲੱਗਦਾ, ਅਸੀਂ ਇਹ ਕਹਿੰਦੇ ਆ ਕਿ ਉਹ ਪੂਰੀ ਇੱਕ ਤਰ੍ਹਾਂ ਦੀ ਸਾਜ਼ਿਸ਼ ਅਧੀਨ ਉਹਨੂੰ ਕੰਜਸਟਡ ਕੀਤਾ ਗਿਆ। ਉਹਦੇ ਇੱਕ ਪਾਸੇ ਪੂਰੀ ਸਰਕਾਰੀ ਥਾਂ ਹੈ busstand ਦੇ ਸਾਹਮਣੇ, ਜਿਹੜੀ ਆ ਜਿੱਥੇ ਆਪਾਂ ਹੁਣ ਵੀ ਬੈਠੇ ਆ, ਇਹ ਅਸਲ 'ਚ ਸਲਿੱਪ ਰੋਡ ਦੀ ਥਾਂ ਹੈ। ਇੱਥੋਂ ਲੈ ਕੇ ਪਾਵਰ ਹਾਊਸ ਰੋਡ ਤੋਂ ਲੈ ਕੇ ਬਿਲਕੁਲ ਪੁਲਿਸ ਲਾਈਨ ਤੱਕ ਸਲਿੱਪ ਰੋਡ ਹੈ ਅਸਲ 'ਚ ਇਹ, ਪਰ ਇਸ ਨੂੰ ਜਗ੍ਹਾ ਜਗ੍ਹਾ ਬਲੌਕ ਕਰ ਦਿੱਤਾ ਗਿਆ। busstand ਦੇ ਬਿਲਕੁਲ ਸਾਹਮਣੇ ਦਾ ਅਸੀਂ ਪੂਰਾ ਪਲਾਨ ਏਡੀਸੀ ਮੈਡਮ ਨੂੰ ਉਦੋਂ ਬਣਾ ਕੇ ਦਿੱਤਾ ਕਿ ਪ੍ਰੈਜ਼ੈਂਟ ਜਿਹੜੀ ਟ੍ਰੈਫਿਕ ਕੰਟਰੋਲ ਦਾ ਆਹ ਪਲਾਨ ਹੈ ਤੇ ਅਸੀਂ ਆ ਤੁਹਾਨੂੰ ਆਹ ਪਲਾਨ ਦਿੰਨੇ ਆ। ਉਸ ਪਲਾਨ ਦੇ ਵਿੱਚ ਜਿਹੜੀ ਸੜਕ ਹੈ, ਉਹ ਪੰਜਾਹ ਤੋਂ ਸੱਠ ਫੁੱਟ ਖੁੱਲੀ ਹੁੰਦੀ ਹੈ। ਜੇ ਪੰਜਾਹ ਤੋਂ ਸੱਠ ਫੁੱਟ ਇਹੀ ਸੜਕ ਖੁੱਲੀ ਹੋ ਜੇ ਤਾਂ ਇੱਥੇ ਜਾਮ ਲੱਗਣ ਦਾ ਮਤਲਬ ਹੀ ਨਹੀਂ। ਦੂਜੀ ਆਟੋਜ਼ ਵਾਲਾ ਮੁੱਦਾ ਬਹੁਤ ਦਿਨਾਂ ਦਾ ਚੱਲ ਰਿਹਾ, ਉਹਨਾਂ ਨੂੰ ਵਿਵਸਥਿਤ ਕਰਨ ਦੀ ਲੋੜ ਹੈ। ਅਸੀਂ ਨਹੀਂ ਕਹਿੰਦੇ ਉਹਨਾਂ ਨੂੰ ਬੰਦ ਕਰੋ ਜਾਂ ਹਨਾ। ਹੁਣ ਹੁਣ ਛੇ ਹਜ਼ਾਰ ਆਟੋ ਬੰਦ ਕੀਤਾ ਜਿਹੜਾ ਅਨਆਥੋਰਾਈਜ਼ ਚੱਲ ਰਿਹਾ ਸੀ। ਆਹ ਦੋ ਪਲਾਨ ਹੈ ਤੁਹਾਡੇ ਸਾਹਮਣੇ, ਤੁਹਾਨੂੰ ਵੀ ਅਸੀਂ ਦਵਾਂਗੇ। ਇਹ ਦੋ ਨਕਸ਼ੇ ਹੈ ਜੀ। ਆਹ ਪ੍ਰੈਜ਼ੈਂਟ ਨਕਸ਼ਾ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਕਾਰਾਂ ਦੀ ਪਾਰਕਿੰਗ ਬਣਾ ਰੱਖੀ ਹੈ, ਜਿਹਦੀ ਬਿਲਕੁਲ ਵੀ ਇੱਥੇ ਜ਼ਰੂਰਤ ਨਹੀਂ ਹੈਗੀ। ਇੱਧਰ ਟੈਕਸੀ ਸਟੈਂਡ ਹੈ ਇੱਕ, ਇੱਥੇ ਆ ਵੀ ਸਰਕਾਰੀ ਥਾਂ ਬੰਦ ਕੀਤੀ ਹੋਈ ਹੈ। ਜੇ ਇਹਨੂੰ ਵਿਵਸਥਿਤ ਕਰ ਦਈਏ ਇੱਦਾਂ, ਇਹ ਲੇਨ, ਦੋ ਲੇਨਸ ਇਹਦੇ ਵਿੱਚ ਸਿੱਧੀਆਂ ਹੋਰ ਖੁੱਲ ਜਾਣਗੀਆਂ। ਜੇ ਇਹ ਅਸੀਂ ਕਿਹਾ ਵੀ ਤੁਸੀਂ ਉਦੋਂ ਮੈਡਮ ਨੂੰ ਅਸੀਂ ਸਵਾਲ ਕੀਤਾ ਸੀਗਾ ਕਿ ਤੁਸੀਂ ਕਹਿ ਰਹੇ ਹੋ, ਮੈਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਇਹ ਦੱਸੋ ਇਹ ਕਿਉਂ ਹਟਾਉਣਾ ਚਾਹੁੰਦੇ ਹੋ? ਉਹ ਕਹਿੰਦੇ ਇੱਥੇ ਟ੍ਰੈਫਿਕ ਜ਼ਿਆਦਾ। ਅਸੀਂ ਕਿਹਾ ਵੀ ਕੋਈ ਸਰਵੇ ਕਰਾਇਆ ਹੋਊ ਇਹਦੇ ਲਈ?
ਇਹਦੇ ਲਈ ਕੋਈ ਲੀਗਲ ਸਰਵੇ ਕਰਾਇਆ ਹੋਊ, ਸਾਨੂੰ ਉਹ ਸਰਵੇ ਦੀ ਰਿਪੋਰਟ ਦਿਖਾ ਦਿਓ। ਮੈਡਮ ਨੇ ਆਸ-ਪਾਸ ਪੁੱਛਣ ਲੱਗ ਗਏ ਆਪਦੇ ਅਫਸਰਾਂ ਨੂੰ, ਉਹ ਕਹਿੰਦੇ ਨਹੀਂ ਜੀ, ਇਹੋ ਜਿਹਾ ਕੋਈ ਸਰਵੇ ਨਹੀਂ ਹੋਇਆ। ਅਸਲ 'ਚ ਦੋ ਤਿੰਨ ਤਰ੍ਹਾਂ ਦੇ ਸਰਵੇ ਹੁੰਦੇ ਆ ਜਦੋਂ ਇਹੋ ਜਿਹਾ ਐਡਾ ਵੱਡਾ ਪਲਾਨ ਲਿਆਉਣਾ ਹੁੰਦਾ। ਇੱਕ ਤਾਂ ਟ੍ਰੈਫਿਕ ਥੋਰੋਲੀ ਸਰਵੇ ਹੁੰਦਾ, ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹ ਖਾਨਾ ਪੂਰਤੀ ਲਈ ਖਾਨਾ ਪੂਰਤੀ ਦੇ ਢੰਗ ਦਾ ਕਰਵਾਇਆ ਜਾ ਰਿਹਾ। ਦੂਜਾ ਹੁੰਦਾ ਪ੍ਰਭਾਵਿਤ ਹੋ ਰਹੀਆਂ ਧਿਰਾਂ ਨਾਲ ਸੰਪਰਕ ਕਰਨਾ ਹੁੰਦਾ। ਜੇ ਕਿਤੋਂ ਸੜਕ ਲੰਘਣੀ ਹੈ, ਸੜਕ ਬਣਾਉਣੀ ਹੈ ਕਿਤੋਂ, ਤਾਂ ਕਿਸਾਨ ਜਿਹੜੇ ਪ੍ਰਭਾਵਿਤ ਹੋਣਗੇ ਉਹਨਾਂ ਦੀ ਪਰਮਿਸ਼ਨ ਲੈਣੀ ਹੁੰਦੀ ਹੈ, ਉਹਨਾਂ ਨੂੰ ਉਹਨਾਂ ਦੇ ਉਹਨਾਂ ਦੀ ਪੁਨਰ ਵਿਵਸਥਾ ਦਾ ਆਪਾਂ ਪ੍ਰਬੰਧ ਕਰਨਾ ਹੁੰਦਾ। ਹੁਣ ਇੱਥੇ ਇੱਕ ਵੀ ਅਪਲਾਈ ਨਹੀਂ ਕੀਤਾ ਗਿਆ। ਇੰਨੇ ਦੁਕਾਨਦਾਰ ਜਿਹੜੇ ਪ੍ਰਭਾਵਿਤ ਹੋਣਗੇ, ਜਿਹੜੇ ਲੋਕ ਪਿੰਡਾਂ ਵਾਲੇ ਪ੍ਰਭਾਵਿਤ ਹੋਣਗੇ, ਕਿਹਨੂੰ ਪੁੱਛਿਆ ਗਿਆ? ਇਹ ਕਿਹਾ ਗਿਆ ਕਿ ਡੀ ਸਾਹਿਬ ਨੇ ਮੀਟਿੰਗ ਬੁਲਾਈ ਸੀ, ਕੁਝ ਸਿਆਸੀ ਧਿਰਾਂ ਦੇ ਰਿਪਰੈਜ਼ੈਂਟੇਟਿਵ ਸੱਦ ਲਏ। ਕੀ ਉਹ ਪਬਲਿਕ ਦੇ ਰਿਪਰੈਜ਼ੈਂਟੇਟਿਵ ਹੈ? ਨਹੀਂ। ਜੇ ਮੰਨ ਲਓ ਕਹਿੰਦੇ ਵੀ ਚਲੋ ਪਬਲਿਕ ਦੇ ਰਿਪਰੈਜ਼ੈਂਟੇਟਿਵ ਸਾਡੇ ਐਮਐਲਏ ਸਾਹਿਬ ਨੇ ਕਹਿਤਾ, ਪਰ ਉਹਨਾਂ ਦੇ ਉਹਨਾਂ ਦੇ ਮੁੱਦੇ ਬਦਲ ਵੀ ਸਕਦੇ ਆ ਨਾ। ਪਬਲਿਕ ਦਾ ਜਿਹੜਾ ਕੋਰਟ ਦਾ ਡਿਸੀਜਨਸ ਹੈ, ਜਿਹੜੇ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਕੁਝ ਹੱਕ ਦਿੱਤੇ ਗਏ ਆ, ਉਹਨਾਂ ਨੂੰ ਤਾਂ ਮਤਲਬ ਬਿਲਕੁਲ ਵੀ ਇਗਨੋਰ ਕਰ ਦਿੱਤਾ ਗਿਆ ਇੱਥੇ। ਸੋ ਅਸੀਂ ਚਾਹੁੰਦੇ ਆ ਪਹਿਲਾਂ ਜਿਹੜੀਆਂ ਪ੍ਰਭਾਵਿਤ ਹੋ ਰਹੀਆਂ ਧਿਰਾਂ, ਇਹਨਾਂ ਨੂੰ ਪੁੱਛਿਆ ਜਾਵੇ। ਇਹ ਜਿਹੜੇ ਇੰਨੇ ਦੁਕਾਨਦਾਰ ਬਰਬਾਦ ਹੋਣਗੇ, ਬੱਸ ਸਟੈਂਡ ਪਟਿਆਲੇ ਦੀ ਗੱਲ ਕੀਤੀ ਸੀਗੀ ਤੁਸੀਂ, ਪਟਿਆਲੇ ਬੱਸ ਸਟੈਂਡ 'ਚ ਉੱਥੇ ਜਿਹਨੂੰ ਕਹਿੰਦੇ ਆ ਨਾ ਪੰਜਾਬੀ 'ਚ ਕਾਂ ਬੋਲਦੇ ਆ, ਉਹ ਦੁਕਾਨਾਂ ਬਰਬਾਦ ਹੋ ਗਈਆਂ। ਇਹਦੀ ਲਾਈਵ ਐਗਜ਼ਾਮਪਲ ਇੱਥੇ ਹੀ ਜਿਹੜੇ ਆਪਣੇ ਬਹੁਤ ਸਾਰੇ ਢਾਬਿਆਂ ਦੇ ਮਾਲਕ ਆ Bathinda ਏ, ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਦੀਪਕ ਢਾਬੇ ਵਾਲੇ ਜਿਹੜੇ, ਉਹ ਕਹਿੰਦੇ ਵੀ ਸਾਡੇ ਪਟਿਆਲੇ ਦੋ ਢਾਬੇ ਸੀ ਬੱਸ ਸਟੈਂਡ ਤੇ, ਤੇ ਹੁਣ ਸਾਨੂੰ ਦੋਨੋਂ ਸ਼ੱਟ ਕਰਨੇ ਪਏ ਆ ਤੇ ਅਸੀਂ ਦੋਨੋਂ ਬੰਦ ਕਰਕੇ ਇੱਥੇ ਆਪਦਾ ਬਿਜ਼ਨਸ ਸ਼ਿਫਟ ਕਰ ਲਿਆ ਬਾਕੀ ਦਾ। ਉਹ ਕਹਿੰਦੇ ਇਕੱਲੇ ਸਾਡੇ ਨਹੀਂ ਬੰਦ ਹੋਏ, ਜਿੰਨੀਆਂ ਵੀ ਉੱਥੇ ਹੋਰ ਦੁਕਾਨਾਂ ਢਾਬੇ ਉਹ ਸਾਰੇ ਬੰਦ ਹੋ ਚੁੱਕੇ ਆ, ਬਹੁਤ ਥੋੜੇ ਰਹਿ ਗਏ ਨਾ ਬਰਾਬਰ। ਤੇ ਤੁਸੀਂ ਸੋਚੋ ਇਕੱਲਾ ਢਾਬਾ ਨਹੀਂ ਬੰਦ ਹੋਇਆ, ਇੱਕ ਢਾਬੇ ਨਾਲ ਸੰਬੰਧਿਤ ਘੱਟੋ ਘੱਟ ਸੌ ਬੰਦੇ ਨੂੰ ਰੁਜ਼ਗਾਰ ਮਿਲ ਰਿਹਾ ਹੁੰਦਾ। ਇੱਕ ਤਾਂ ਚੱਲ ਜਿਹੜੇ ਢਾਬੇ ਦੇ EMPLOYEES ਹੁੰਦੇ ਆ, ਬਾਕੀ ਜਿਹੜੇ ਸਮਾਨ ਸਪਲਾਈ ਕਰ ਰਹੇ ਆ ਜਾਂ ਹੋਰ, ਉਹ ਉਹਨਾਂ ਦੀ ਜੇ ਪੂਰੀ ਗਿਣਤੀ ਕਰੀਏ ਤਾਂ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਬੰਦੇ ਪ੍ਰਭਾਵਿਤ ਹੁੰਦੇ ਆ। ਪਰਿਵਾਰ ਗਾਂਹ ਉਹਨਾਂ ਨਾਲ ਜੁੜੇ ਹੋਏ ਜਿਹੜੇ ਹੁੰਦੇ ਉਹ ਵੀ ਪ੍ਰਭਾਵਿਤ ਹੁੰਦੇ ਆ। ਸੋ ਸਰਕਾਰ ਨੇ ਇਹ ਪਲਾਨ ਲਾਉਂਦੇ ਹੋਏ ਜਿੱਥੇ ਇਹ ਕਿਹਾ ਭਗਵੰਤ ਮਾਨ ਹੋਣਾ ਨੇ ਕਿ ਅਸੀਂ ਇਹ ਲੋਕਾਂ ਨਾਲ ਜੁੜੀ ਕਿਸੇ ਵੀ ਗੱਲ ਤੇ ਲੋਕਾਂ ਤੋਂ ਪੁੱਛ ਕੇ ਕਾਰਵਾਈ ਕਰਾਂਗੇ, ਇਸ ਨੂੰ ਬਿਲਕੁਲ ਇਗਨੋਰ ਕੀਤਾ ਗਿਆ। Bathinda ਏ ਮਾਨ ਸਰਕਾਰ ਨੇ ਬਿਲਕੁਲ ਵੀ ਲੋਕਾਂ ਤੋਂ ਪੁੱਛਿਆ ਨਹੀਂ, ਲੋਕਾਂ ਤੋਂ ਪੁੱਛਣ ਦੀ ਖਾਨਾ ਪੂਰਤੀ ਕੀਤੀ ਗਈ। ਜਿਹੜੇ ਦੁਕਾਨਦਾਰ ਪ੍ਰਭਾਵਿਤ ਹੋਣਗੇ, ਜਿਹੜੇ ਪਿੰਡਾਂ ਵਾਲੇ ਪ੍ਰਭਾਵਿਤ ਹੋਣਗੇ, ਜਿਹੜੇ ਬੱਚੇ ਸਟੂਡੈਂਟਸ ਆ ਖੜੇ ਆ ਸਾਡੇ ਨਾਲ, ਇਹ ਪ੍ਰਭਾਵਿਤ ਹੋਣਗੇ, ਇਹਨਾਂ ਬਾਰੇ ਬਿਲਕੁਲ ਵੀ ਸੋਚਿਆ ਨਹੀਂ ਗਿਆ। ਸਟੂਡੈਂਟਸ ਬਾਰੇ ਗੱਲ ਕਰ ਚੁੱਕੇ ਆ ਇਹ, ਇੱਕ ਦਿਨ ਦੇ ਵਿੱਚ ਜਿੱਦਣ ਐਗਜ਼ਾਮ ਹੋਣਗੇ ਯੂਨੀਵਰਸਿਟੀ ਦੇ, ਉਹ ਸਾਰਿਆਂ ਦੇ ਇਕੱਠੇ ਹੋਣਗੇ। ਇੱਕ ਦਿਨ ਦੇ ਵਿੱਚ ਪਿੰਡਾਂ ਵਾਲੇ ਮੰਨ ਲਓ ਛੇ ਹਜ਼ਾਰ ਬੱਚੇ ਨੂੰ ਵੀ, ਪੰਜ ਹਜ਼ਾਰ ਬੱਚੇ ਨੂੰ ਵੀ ਸ਼ਿਫਟ ਕਰਨਾ, ਕਿੱਥੋਂ ਮਤਲਬ ਕਿਸ ਕੀ ਢੰਗ ਹੈਗਾ ਇਹਨਾਂ ਕੋਲੇ ਵੀ ਪੰਜ ਛੇ ਹਜ਼ਾਰ ਬੱਚੇ ਨੂੰ ਇੱਕ ਘੰਟੇ ਦੇ ਵਿੱਚ ਇੱਥੇ ਬੱਸ ਸਟੈਂਡ ਤੇ ਜਾਂ ਲਾ ਲਓ ਰਜਿੰਦਰਾ ਕਾਲਜ ਜਾਂ ਡੀਏਵੀ ਦੇ ਨੇੜੇ ਬਾਹਰ ਵਾਲੇ ਬੱਸ ਅੱਡੇ ਤੋਂ ਸ਼ਿਫਟ ਕਰ ਦੇਣਗੇ। ਇੱਕ ਬੱਸ ਦੇ ਵਿੱਚ ਪੈਂਤੀ ਸਵਾਰੀਆਂ ਆਉਂਦੀਆਂ, ਤੁੰਨ ਕੇ ਵੀ ਭਰ ਲੈਣਗੇ, ਪੰਜਾਹ ਆ ਜਾਣਗੀਆਂ। ਕਿੰਨੇ ਚੱਕਰ ਚਾਹੀਦੇ? ਦੋ ਦਿਨ ਚਾਹੀਦੇ ਇੱਕ ਦਿਨ ਦੀਆਂ ਸਵਾਰੀਆਂ ਨੂੰ ਸ਼ਿਫਟ ਕਰਨ ਲਈ। ਤੇ ਬਸ ਮਤਲਬ ਬੱਚਿਆਂ ਦੇ ਭਵਿੱਖ ਨਾਲ ਖੇਡਣਾ ਇਹ ਟੋਟਲ। ਤੇ ਬਾਕੀ ਜਿਹੜੇ ਪੇਸ਼ੈਂਟਸ ਦੀ ਗੱਲ ਕੀਤੀ ਹੈ, ਹਸਪਤਾਲਾਂ ਦੀ ਗੱਲ ਕੀਤੀ ਹੈ, ਇਕੱਲਾ ਸਿਵਲ ਹਸਪਤਾਲ ਹੀ ਨਹੀਂ, ਇਸੇ ਆਸ-ਪਾਸ ਅਸੀਂ ਸੱਠ ਦੇ ਕਰੀਬ ਹਸਪਤਾਲਾਂ ਦੀ ਲਿਸਟ, ਬਾਹਠ ਹਸਪਤਾਲਾਂ ਦੀ ਲਿਸਟ ਦਿੱਤੀ ਹੈ। ਉਹਨਾਂ ਪੇਸ਼ੈਂਟਸ ਦਾ ਕੀ ਬਣੂਗਾ? ਜੇ ਇੱਕ ਦਿਨ ਦੇ ਵਿੱਚ ਹੀ ਸੋਚੀਏ, ਸਾਰੇ ਸਟੂਡੈਂਟਸ ਨੇ ਵੀ ਆਉਣਾ ਹੋਵੇ ਬਾਹਰਲੇ ਬੱਸ ਸਟੈਂਡ ਤੋਂ, ਸਾਰੇ ਮਰੀਜ਼ਾਂ ਨੇ ਆਉਣਾ ਹੋਵੇ, ਸਾਰੇ ਲੋਕਾਂ ਨੇ ਜਿਨ੍ਹਾਂ ਨੇ ਦੁਕਾਨਾਂ ਤੋਂ ਲੋਕਲ ਕੰਮ ਉਹਨਾਂ ਨੇ ਆਉਣਾ ਹੋਵੇ, ਤਾਂ ਗਿਣਤੀ ਐਡੀ ਵੱਡੀ ਹੈ ਕਿ ਇੱਕ ਦਿਨ ਦੀਆਂ ਸਵਾਰੀਆਂ ਨੂੰ ਸ਼ਿਫਟ ਕਰਨ ਲਈ ਇੱਕ ਮਹੀਨਾ ਚਾਹੀਦਾ, ਜਿੰਨੀਆਂ ਬੱਸਾਂ ਇਹ ਕਹਿ ਰਹੇ ਆ।
ਪੰਜ ਸੱਤ ਹਜ਼ਾਰ ਬੰਦਾ ਬਾਜ਼ਾਰ 'ਚ ਵੀ ਆਉਂਦਾ।
ਹਾਂ, ਇੱਕ ਇੱਕ ਮਹੀਨਾ ਇੱਕ ਦਿਨ ਦੀਆਂ ਸਵਾਰੀਆਂ ਨੂੰ ਇੰਨਾ ਸ਼ਿਫਟ ਕਰਨ ਲਈ ਚਾਹੀਦਾ। ਇਹ ਕਹਿ ਰਹੇ ਟ੍ਰੈਫਿਕ, ਮੈਂ ਕਹਿੰਦਾ ਵੀ ਜਿੰਨੀ ਬੱਸ ਨਵੀਂ ਵਧੂਗੀ, ਜਿੰਨੇ ਆਟੋ ਨਵੇਂ ਵਧਣਗੇ, ਟ੍ਰੈਫਿਕ ਤਾਂ ਟੋਟਲੀ ਸ਼ਹਿਰ ਦੀ ਬਿਲਕੁਲ ਜਾਮ ਹੋ ਜੂਗੀ। ਪਟਿਆਲੇ ਦੀਆਂ ਨਿਊਜ਼ ਅਸੀਂ ਸ਼ੇਅਰ ਕੀਤੀਆਂ ਸੀ ਮੈਡਮ ਨਾਲ, ਡੀ ਏਡੀਸੀ ਮੈਡਮ ਨਾਲ। ਪਟਿਆਲੇ ਦੇ ਵਿੱਚ ਕੀ ਹੋ ਰਿਹਾ? ਉੱਥੇ ਜਿਹੜਾ ਨਵਾਂ ਬੱਸ ਸਟੈਂਡ ਬਣਿਆ, ਉਹਦੇ ਬਾਹਰ ਉਹਨਾਂ ਨੂੰ ਅਭਿਆਨ ਚਲਾਉਣੇ ਪੈ ਰਹੇ ਉੱਥੋਂ ਟ੍ਰੈਫਿਕ ਵਿਵਸਥਾ ਸੁਧਾਰਨ ਲਈ। ਉੱਥੇ ਏਡੇ ਵੱਡੇ ਜਾਮ ਲੱਗ ਰਹੇ ਆ ਨਵੇਂ ਬੱਸ ਸਟੈਂਡ ਦੇ ਸਾਹਮਣੇ, ਜਦ ਕਿ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਫੇਰ Bathinda ਏ ਵਾਲੇ ਬੱਸ ਸਟੈਂਡ ਵਾਂਗੂ ਹੀ ਅਣਗਹਿਲੀ ਸੀਗੀ। ਅਸਲ 'ਚ ਇਹ ਜਾਣਬੁੱਝ ਕੇ ਕੀਤਾ ਗਿਆ, ਇਹ ਜਿਹੜੀ ਟ੍ਰੈਫਿਕ ਕੰਜੈਸ਼ਨ ਇਹ ਜਾਣਬੁੱਝ ਕੇ। ਸ਼ੁਕਰੀਆ ਜੀ।